ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਇੱਥੇ ਜਿਹੜਾ ਟਾਈਮ ਹੈਗਾ ਸਵੇਰ ਦਾ ਤੇ ਰਾਤੀ ਜਿਹੜੀ ਬਹੁਤ ਜ਼ਿਆਦਾ ਹਨੇਰੀ ਚੱਲੀ ਹੈ। ਪਤਾ ਨਹੀਂ ਹੁਣ ਤਾਂ ਬਸ ਨਾ 2-4 ਦਿਨ ਬਾਅਦ ਹਨੇਰੀ ਆ ਜਾਂਦੀ, ਇੰਨੀਆਂ ਜ਼ਿਆਦਾ ਹਨੇਰੀਆਂ ਆਉਂਦੀਆਂ ਪਈਆਂ ਇੱਥੇ ਆਪਣੇ ਪੰਜਾਬ ਦੇ ਵਿੱਚ। ਤੇ ਜੇ ਤਾਂ ਮੀਂਹ ਪੈ ਜਾਵੇ ਫਿਰ ਤਾਂ ਮਿੱਟੀ ਦੱਬ ਜਾਂਦੀ ਹੈ, ਨਹੀਂ ਤਾਂ ਪਤਾ ਨਹੀਂ ਸਾਰੀ ਜਿਹੜੀ ਇੱਧਰ ਉੱਧਰ ਦੀ ਮਿੱਟੀ ਅੰਦਰਾਂ 'ਚ ਭਰ ਜਾਂਦੀ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਕਿੰਨੀ ਜ਼ਿਆਦਾ ਖਲਾਰਾ ਪਿਆ ਵਾ। ਇਹ ਹੈਗਾ ਸਾਡਾ ਮੱਝਾਂ ਵਾਲਾ ਬਾੜਾ ਤੇ ਇੱਥੇ ਮੈਂ ਸਫਾਈ ਕਰ ਰਹੀ ਸੀਗੀ ਤੇ ਮਿੱਟੀ ਮਿੱਟੀ ਹੋਈ ਵੀ, ਝਾੜੂ ਨਾਲ ਕੱਢਣੀ ਵੀ ਔਖੀ ਹੋਈ ਵੀ ਆ। ਝਾੜੂ ਨਾਲ, ਦੂਜੇ ਝਾੜੂ ਨਾਲ ਇੰਨੀ ਸਫਾਈ ਨਹੀਂ ਹੁੰਦੀ ਹੈਗੀ। ਤੇ ਇੱਥੇ ਇੱਕ ਤਾਂ ਘਰ ਬਣਾਉਣ ਕਰਕੇ ਮਿਸਤਰੀ ਲੱਗੇ ਹੋਏ, ਉਹ ਵੀ ਹੈ ਨਾ ਉੱਥੇ ਬਹਿੰਦੇ ਬੁੰਦੇ, ਉਹਨਾਂ ਦੇ ਪੈਰ ਮਿੱਟੀ ਨਾਲ ਲਿਬੜੇ, ਉਹਦੇ ਕਰਕੇ ਵੀ ਜ਼ਿਆਦਾ ਗੰਦ ਪੈਂਦਾ। ਤੇ ਉੱਪਰੋਂ ਫਿਰ ਤੁਹਾਨੂੰ ਪਤਾ ਹੀ ਹੈ ਵਾੜਿਆਂ 'ਚ ਵੈਸੇ ਵੀ ਹੈ ਨਾ ਧੂੜ ਮਿੱਟੀ ਵਾਲੇ, ਚਲੋ ਪੈਰ ਤਾਂ ਆਉਂਦੇ ਨੇ, ਪਰ ਆਹ ਤਾਂ ਜਿਹੜਾ ਹੈ ਖਲਾਰਾ ਜ਼ਿਆਦਾ ਹੈਗਾ ਹਨੇਰੀ ਦਾ ਜ਼ਿਆਦਾ। ਹਨੇਰੀ ਇੰਨੀ ਜ਼ਿਆਦਾ ਆਈ, ਮੀਂਹ ਸਾਡੇ ਤਾਂ ਉੱਥੇ ਪਿੰਡ ਬਿਲਕੁਲ ਹੀ ਪਿਆ, ਆਲੇ ਦੁਆਲੇ ਕਈ ਜਗ੍ਹਾ ਪਿਆ ਵੀ ਹੈ। ਜੇ ਮੀਂਹ ਪੈ ਜਾਵੇ ਹਜੇ ਫਿਰ ਵਧੀਆ ਰਹਿੰਦਾ। ਤੇ ਜੁੜੇ ਰਹੋ ਵੀਡੀਓ ਤੇ। ਕੰਮ ਜਿਹੜਾ ਹੋਰ ਬਾਕੀ ਕਰ ਲਿਆ ਤੇ ਹੁਣ ਮੈਂ ਸੋਚਿਆ ਪਹਿਲਾਂ ਝਾੜੂ ਲਾ ਦੇਵਾਂ ਬਰਾਂਡੇ ਦੇ ਵਿੱਚ, ਬਾਕੀ ਬਾਅਦ ਚੋਂ ਕਰਦੀ ਕੰਮ ਹੋਰ ਜਿਹੜੇ। ਤੇ ਮੱਝਾਂ ਚੋ ਲਈਆਂ, ਉਹ ਬਾਹਰ ਹਜੇ ਬੰਨੀਆਂ ਵੀ ਆ, ਕੱਚੇ ਦੇ ਵਿੱਚ ਵਧੀਆ ਖੁਸ਼ ਰਹਿੰਦੀਆਂ। ਤੇ ਆਹ ਦੇਖੋ ਥੈਲੇ ਥੋਲੇ ਕਿੰਨੇ ਖਿਲਾਰੇ ਵੀ, ਜਿੰਨੇ ਮਰਜ਼ੀ ਇਕੱਠੇ ਕਰੀ ਜਾਓ। ਬਸ ਪਿੰਡਾਂ ਵਾਲੀਆਂ ਜਨਾਨੀਆਂ ਤਾਂ ਇਹੀ ਨਹੀਂ ਮੁੱਕਦੇ। ਖੁੱਲ੍ਹੇ ਘਰ ਤਾਂ ਵਧੀਆ ਲੱਗਦੇ ਆ, ਪਰ ਜਦੋਂ ਉਹਨਾਂ ਨੇ ਸਾਫ਼ ਸਫਾਈ ਕਰਨੀ ਫਿਰ ਬਹੁਤ ਔਖਾ ਹੋ ਜਾਂਦਾ, ਕਿਉਂਕਿ ਜਦੋਂ ਅਸੀਂ ਕੋਈ ਮੱਝ ਪਸ਼ੂ ਰੱਖਦੇ ਫਿਰ ਤੁਹਾਨੂੰ ਪਤਾ ਹੀ ਦੋ ਪਾਸੇ ਦਾ ਕੰਮ ਹੋ ਜਾਂਦਾ। ਪਹਿਲਾਂ ਘਰ ਦੀ ਸਾਫ਼ ਸਫਾਈ ਕਰੋ, ਫਿਰ ਇੱਧਰ ਦੀ ਕਰੋ, ਤੇ ਬਸ ਇਹਦੇ 'ਚ ਹੀ ਸਾਰਾ ਟਾਈਮ ਨਿਕਲ ਜਾਂਦਾ। ਮਤਲਬ ਇਹ ਹੈ ਜਿਹੜਾ ਆਪਾਂ ਕੋਈ ਐਕਸਟਰਾ ਆਪਣਾ ਕੰਮ ਕਰਨਾ ਚਾਹੁੰਦੇ, ਜਦੋਂ ਅਸੀਂ ਮੱਝ ਪਸ਼ੂ ਵੀ ਰੱਖਦੇ ਹਾਂ ਤੇ ਆਪਣਾ ਘਰ ਦਾ ਕੰਮ ਹੀ ਸਾਰਾ ਖੁਦ ਹੀ ਕਰਨਾ, ਫਿਰ ਉਹ ਐਕਸਟਰਾ ਕੰਮ ਨਹੀਂ ਅਸੀਂ ਕਰ ਸਕਦੇ ਆਪਣੇ ਸ਼ੌਂਕ ਵਗੈਰਾ ਦਾ ਕੋਈ ਵੀ। ਜੇ ਚਲੋ ਪਹਿਲਾਂ ਆਮ ਸਾਡੇ ਵਰਗੇ, ਹੁਣ ਤਾਂ ਜ਼ਿਆਦਾ ਪੜ੍ਹ ਲਿਖ ਗਈਆਂ ਆਪਣੀਆਂ ਕੁੜੀਆਂ ਹੈ ਨਾ, ਨੌਕਰੀ ਵਗੈਰਾ ਕਰਦੀਆਂ ਸਾਰੀਆਂ ਹੀ। ਤੇ ਫਿਰ ਜਿਹੜੇ ਸਾਡੇ ਵਰਗੇ ਸੀ, ਕੋਈ ਵੀ ਸਿਲਾਈ ਕਢਾਈ ਦਾ ਬੰਦਾ ਕਹਿੰਦਾ ਟਾਈਮ ਬੜੀ ਮੁਸ਼ਕਲ ਨਾਲ ਨਿਕਲਦਾ, ਜਦੋਂ ਥੋੜ੍ਹਾ ਜਿਹਾ ਕੰਮ ਦਾ ਲੱਗਦਾ ਨਾ, ਜੇ ਸਾਰੇ ਕੰਮ ਇਕੱਠੇ ਹੁੰਦੇ, ਕੱਪੜੇ ਧੋਣੇ, ਆਹ ਕਰਨਾ, ਫਿਰ ਬਹੁਤ ਔਖਾ, ਫਿਰ ਨਹੀਂ ਉਹ ਐਕਸਟਰਾ ਕੰਮ ਹੁੰਦਾ। ਚਲੋ ਦਿਨ ਤਾਂ ਵੈਸੇ ਬੜੀ ਹੈ, ਅੱਜ ਕੱਲ੍ਹ ਦਿਨ ਬਥੇਰੇ ਬੜੇ ਆ, ਪਰ ਥੱਕ ਜਾਂਦਾ ਸਰੀਰ ਹੀ ਅਕਸਰ ਹੈ ਨਾ। ਮਸ਼ੀਨ ਥੋੜ੍ਹੀ ਹੈਗੀ, ਮਸ਼ੀਨ ਨੂੰ ਸਾਹ ਦਵਾਉਣਾ ਪੈਂਦਾ, ਫਿਰ ਥੱਕ ਜਾਂਦਾ, ਮੁੜ ਕੇ ਦੂਏ ਟਾਈਮ ਦਾ ਹੋ ਜਾਂਦਾ। ਕੁਛ ਮਿਸਤਰੀਆਂ ਕਰਕੇ ਜਿੱਦਾਂ ਕੰਮ ਜ਼ਿਆਦਾ ਉਲਝਿਆ ਵਾ, ਬਸ ਉਹਨਾਂ ਨੂੰ ਚਾਹ ਦੇ ਦਿਓ, ਪਾਣੀ ਦੇ ਲਓ, ਇਹਦੇ ਵਿੱਚ ਨਿਕਲ ਜਾਂਦਾ ਸਾਰਾ ਟਾਈਮ। ਤੇ ਇੱਦਾਂ ਹੁੰਦਾ ਜਿਹੜਾ ਕੰਮ ਹੋ ਜਾਵੇ ਉਹ ਵੀ ਵਧੀਆ ਹੈ। ਜੇਕਰ ਵੀਡੀਓ ਤੇ ਨਵੇਂ ਹੈ ਤਾਂ ਵੀਡੀਓ ਨੂੰ, ਸੌਰੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਫੁੱਲ ਵਾਚ ਕਰਿਓ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤਾਂ ਕਮੈਂਟ ਕਰਕੇ ਵੀ ਦੱਸੋ, ਅੱਗੇ ਸ਼ੇਅਰ ਕਰ ਦਿਆ ਕਰੋ ਤੁਹਾਨੂੰ ਕਿਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਵਧੀਆ ਲੱਗਦੀਆਂ। ਤੇ ਕੂੜਾ ਜਿਹੜਾ ਸਾਰਾ ਇੱਥੇ ਇਕੱਠਾ ਕਰ ਦੇਣਾ।
ਤੇ ਹੁਣ ਮੈਂ ਜਿਹੜੇ ਆਪਣੇ ਸਪੈਸ਼ਲ ਸ਼ੂਜ਼ ਬਾੜੇ ਵਾਲੇ ਉਹ ਖੋਲ੍ਹ ਦਿੱਤੇ ਤੇ ਚੱਪਲਾਂ ਪਾ ਲਈਆਂ। ਪਤਾ ਕੀ, ਇੱਥੇ ਨਾ ਗੋਹੇ ਨਾਲ ਲਿਬੜ ਜਾਂਦੇ, ਫਿਰ ਉਹੀ ਜੇ ਘਰ ਵੱਲ ਲੈ ਕੇ ਜਾਓ ਤੇ ਫਿਰ ਅੰਦਰ ਜਿੰਨਾ ਮਰਜ਼ੀ ਧੋਈ ਜਾਓ, ਫਿਰ ਵੀ ਉਹ ਹੋ ਹੀ ਜਾਂਦੇ ਪਏ ਗੰਦੇ। ਤਾਂ ਕਰਕੇ ਮੈਂ ਜਿਹੜੇ ਥੋੜ੍ਹੇ ਜਿਹੇ ਮੇਰੇ ਟੁੱਟੇ ਜਿਹੇ ਆ ਬੂਟ ਇੱਥੇ ਰੱਖੇ ਹੋਏ ਆ। ਆਹ ਦੇਖੋ ਕੱਟੀ ਨਾ ਮੈਂ ਥੋੜ੍ਹੀ ਦੇਰ ਛੱਡ ਦਿੰਦੀ ਹੁੰਦੀ ਆ, ਇਹ ਮਤਲਬ ਏਦਾਂ ਘੁੰਮਣ ਨੂੰ ਚਾਹੁੰਦੀ ਹੈ ਤੇ ਫਿਰ ਇਹ ਪੰਗੇ ਜਿਹੇ ਬਹੁਤ ਲੈਂਦੀ ਆ, ਜਦੋਂ ਉੱਥੇ ਜਾ ਕੇ ਇਹਨੇ ਮੂੰਹ ਫਸਾ ਲਿਆ ਕਿਤੇ ਨਾ ਕਿਤੇ। ਫਿਰ ਪਸ਼ੂ ਤੁਹਾਨੂੰ ਪਤਾ ਸੌਖਾ ਦੂਆ ਵੀ ਕਰਦੇ ਆ। ਦੇਖੋ ਉਹਨੂੰ ਅਸਰ ਹੀ ਨਹੀਂ ਹੁੰਦਾ ਮੈਂ ਕੱਢਾਂ। ਹੋਏ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ, ਆਹ ਗੱਲ ਬਿਲਕੁਲ ਠੀਕ ਹੈ। ਤੇ ਮੈਨੂੰ ਐ ਹੁੰਦਾ ਵੀ ਛੋਟੀ ਹੈ, ਜਿੱਦਾਂ ਥੋੜ੍ਹੇ ਜਿਹਾ ਚਾਹੁੰਦੀ ਹੈ ਵੀ ਮੈਂ ਏਦਾਂ ਨੱਠਾਂ।
ਆਹ ਸਾਡਾ ਟੋਭਾ ਬਿਲਕੁਲ ਗੇਟ ਦੇ ਮੂਹਰੇ ਹੀ ਹੈ ਬਾੜੇ ਦੇ, ਤੇ ਹੁਣ ਇਹਦੀ ਹੋ ਚੱਲ ਰਹੀ ਸਫਾਈ। ਵੈਸੇ ਸਾਰੇ ਪੰਜਾਬ ਵਿੱਚ ਹੈਗਾ ਟੋਭਿਆਂ ਦਾ, ਤੇ ਆਲੇ ਦੁਆਲੇ ਨਾ ਮੈਨੂੰ ਲੱਗਦਾ ਇਹਦੇ ਬਗਲ ਕਰੂੰਗੇ, ਫਿਰ ਜਾਲ ਲਾਉਂਗੇ। ਬਾਕੀ ਦੇਖੋ ਸਾਫ਼ ਸਫਾਈ ਤਾਂ ਹੋ ਗਈ ਆਲੇ ਦੁਆਲੇ ਤੇ ਸਾਰੀ ਨਰੇਗਾ ਵਾਲਿਆਂ ਨੇ ਕਰਤੀ। ਤੇ ਇੱਧਰੋਂ ਬਾਕੀ ਹਰਿਆਲੀ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਇਸ ਟਾਈਮ, ਐਨ ਸ਼ਾਂਤ ਮਾਹੌਲ। ਟਾਈਮ ਜਿਹੜਾ ਹੈ ਹੋ ਗਿਆ 6:30 ਹੋ ਗਏ।